ਕਿਸੇ ਨੇ ਮਾਈਕ ਦਿੱਤਾ ਕਿ ਕੁਝ ਵੀ ਪੁੱਛ ਲੋ ਜੀ ਮੁੱਖ ਮੰਤਰੀ ਨੂੰ ਨਾ ਆਪ ਹੀ ਬੋਲ ਕੇ ਆਪ ਹੀ ਬੋਲ ਸੋਨਹਾਲ ਆਪੀ ਉਹ ਬੋਲ ਕੋ ਜੰਤ ਬੋਲ ਕਰਕੇ ਨਿਕਲ ਜਾਂਦੇ ਸੀ ਆਪਾਂ ਨੂੰ ਪਤਾ ਨਹੀਂ ਲੱਗਦਾ ਸੀ ਵੀ ਕੀ ਦੀ ਜਿੰਦਾਬਾਦ ਹੋ ਗਈ ਕੀ ਹੋ ਗਿਆ ਐਂ ਨਿਕਲ ਜਾਂਦੇ ਸੀ ਆਪ ਹੀ ਆਪ ਦੀ ਬੱਲੇ ਬੱਲੇ ਕਰਕੇ ਪਹਿਲੀ ਗੱਲ ਤਾਂ ਸੁਖਬੀਰ ਬਾਦਲ ਜਦੋਂ ਬੋਲਦਾ ਉਹ ਅੰਦਰ ਚਾਰ ਖੜੇ ਹੁੰਦੇ ਆ ਇੱਥੇ ਪਤਾ ਨਹੀਂ ਕੌਣ ਹੁੰਦੇ ਆ ਉਹ ਤੁਸੀਂ ਤਾਂ ਜਾਣਦੇ ਨਹੀਂ ਮੈਂ ਵੀ ਨਹੀਂ ਜਾਣਦਾ ਉਹਨਾਂ ਨੇ ਕੱਖ ਨਹੀਂ ਦੇਖਣਾ ਹੁੰਦਾ ਵੀ ਇਹ ਕਹਿ ਕੀ ਰਿਹਾ ਉਹਨਾਂ ਨੇ ਸਿਰਫ ਇਹ ਦੇਖਣਾ ਹੁੰਦਾ ਸਾ ਕਿੱਥੇ ਜੇ ਲਊਗਾ ਚਕਾਰਾ ਛੱਡਾਂਗੇ ਬੋਲੇ ਸੋ ਯਾਰ ਕਈ ਵਾਰੀ ਕਈ ਵਾਰੀ ਗੱਲ ਵੀ ਬੋਲੇ ਸੋਨੇ ਵਾਲੀ ਨਹੀਂ ਹੁੰਦੀ ਫਿਰ ਵੀ ਛੱਡਦੇ ਨੇ ਚਕਾਰਾ ਤੇ ਤਾਈਓ ਫਿਰ ਆ ਹਾਲਤ ਹੈ ਨਾ ਅੱਜ ਫਿਰ ਪਰਮਾਤਮਾ ਕੁਦਰਤ ਹੈ ਜੀ ਦੀਆਂ ਕਰਾ ਦੇ ਕੇ ਕੋ ਕੇ ਕਰਾ ਦੇ ਕੇ ਮੈਨੂੰ ਪੱਤਰਕਾਰ ਕਹਿੰਦੇ ਮੈਨੂੰ ਪੱਤਰਕਾਰ ਕਹਿੰਦੇ ਜੀ ਮੈਨੂੰ ਪੱਤਰਕਾਰ ਕਹਿੰਦੇ ਜੀ ਕੀ ਕਹਿਣਾ ਚਾਹੋਗੇ ਅਕਾਲੀ ਦਲਾਰੇ ਮੈਂ ਕਿਹਾ ਜਿਨ੍ਹਾਂ ਦੀਆਂ ਰੱਬ ਦੇ ਘਰ ਅਕਾਲ ਤਖਤ ਸਾਹਿਬ ਜਾ ਕੇ ਲੱਤਾਂ ਟੁੱਟ ਜਾਣ ਮੈਂ ਉਹਨਾਂ ਬਾਰੇ ਕੀ ਬੋਲ ਸਕਦਾ ਹਾਂ ਲੱਤਾਂ ਤਾਂ ਉੱਥੇ ਤੜਵਾਈ ਫਿਰਦੇ ਆ ਹੁਣ ਪਤਾ ਨਹੀਂ ਮੋਡਾ ਮੋਡਾ ਉਤਰਿਆ ਫਿਰਦਾ ਇਹ ਤਾਂ ਇਹ ਤਾਂ ਹਿੱਲੇ ਫਿਰਦੇ ਆ ਜੀ ਥਾਂ ਥਾਂ ਤੋਂ ਬਸ ਇਹਨਾਂ ਦੇ ਜੈਂਪਰ ਜੁੰਪਰ ਹੱਲ ਗਏ ਇਹਨਾਂ ਦੇ ਸਪਰਿੰਗ ਪੈਨ ਵਾਲੇ ਨਵੇਂ ਕਿਉਂਕਿ ਸੱਤਾ ਤੋਂ ਬਾਹਰ ਇੰਨਾ ਚਿਰ ਕਦੇ ਰਹੇ ਨਹੀਂ ਸੀ 5 ਸਾਲ ਬਾਅਦ ਆਪੀ ਵਾਰੀ ਆ ਜਾਂਦੀ ਸੀ ਹੁਣ ਨਹੀਂ ਆਉਂਦੀ ਵਾਰੀ ਅਰਵਿੰਦ ਕੇਜਰੀਵਾਲ ਆ ਗਿਆ ਉਹਨੇ ਉਹਨੇ ਇੱਕ ਨਵੀਂ ਪਾਰਟੀ ਬਣਾ ਲਈ ਉਹਨੇ ਇੱਕ ਨਵਾਂ ਆਪਸ਼ਨ ਦਿੱਤੀ ਲੋਕਾਂ ਨੂੰ ਤੇ ਨਹੀਂ ਆਉਂਦੀ ਵਾਰੀ ਤੇ ਹੁਣ ਇਹ ਹਿੱਲੇ ਫਿਰਦੇ ਆ ਉਨੇ ਆਪਾਂ ਨੂੰ ਗਾਲਾਂ ਕੱਢਣ ਲੱਗ ਗਏ ਤੁਸੀਂ ਦੇਖੋ ਵੀ ਮਾੜਾ ਕੀ ਕਰਤਾ 3 ਸਾਲ ਹੋ ਗਏ ਗਵਰਨਮੈਂਟ ਬਣੀ ਨੂੰ ਕੋਈ ਇੱਕ ਪੈਸੇ ਦਾ ਇਲਜ਼ਾਮ ਜਬ ਕਾ ਪੜਾ ਕੋਟਾ ਅੜਾ ਕੋਈ ਦੱਸੋ ਨਹੀਂ ਕਾਰਨ ਭਗਵੰਤ ਮਾਨ ਨਹੀਂ ਜੀ ਮੁੱਖ ਮੰਤਰੀ ਰਹਿਣਾ ਚਾਹੀਦਾ ਕਾਰਨ ਕੀ ਸਿਰਫ ਇਸ ਗੱਲ ਤੋਂ ਜਲਦੇ ਐ ਕਿ ਆਮ ਲੋਕਾਂ ਦੇ ਧੀਆਂ ਪੋਤੇ ਨਾ ਕੁਰਸੀਆਂ ਤੇ ਕਿਉਂ ਬਹਿ ਗਏ ਇੱਥੇ ਸਾਡੇ 3 ਪੁੱਤ ਬੰਦੇ ਹੁੰਦੇ ਹੁੰਦੇ ਆ ਬਸ ਅਰਵਿੰਦ ਕੇਜਰੀਵਾਲ ਨੇ ਆਮ ਲੋਕਾਂ ਦੇ 3 ਪੁੱਤਾਂ ਨੂੰ ਮੌਕਾ ਦਿੱਤਾ ਜਿੰਦਾਬਾਦ ਜਿੰਦਾਬਾਦ ਅਰਵਿੰਦ ਕੇਜਰੀਵਾਲ ਸਾਹਿਬ ਨੇ ਪਾਰਟੀ ਬਣਾ ਕੇ ਆਮ ਲੋਕਾਂ ਦੇ 3 ਪੁੱਤਾਂ ਨੂੰ ਮੌਕਾ ਦਿੱਤਾ ਕਿ ਚੇਅਰਮੈਨ ਬਣੋ ਮੰਤਰੀ ਬਣੋ ਐਮਐਲਏ ਬਣੋ ਮੁੱਖ ਮੰਤਰੀ ਬਣੋ ਮੇਰੇ ਵਰਗਾ ਮਿੰਦਰ ਮਾਟ ਦਾ ਮੁੰਡਾ ਸੋਚਦਾ ਸੀਗਾ ਵੀ ਮੁੱਖ ਮੰਤਰੀ ਕਦੇ ਵੀ ਉਹ ਤਾਂ ਇੱਕ ਪਾਰਟੀ ਬਣੀ